ਇੱਕ ਬਹੁਤ ਮੰਦਮਤ ਨਾ ਜਿਹੜਾ ਕੀ ਆ ਕਿ ਉਹ ਦਸਚੈ ਜੀ ਹਾਂਜੀ ਉਹ ਗਵਰਨਰ ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟਿਟੂਐਂਸੀ ਚ ਹਾਂਜੀ ਉੱਥੋਂ ਇੱਕ ਲੜਕਾ ਮੰਨ ਬਰਾੜ ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ ਹਾਂਜੀ ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਹਾਂਜੀ ਤਾਂ ਕੁਝ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਵਾਲਵਰ ਕੱਢ ਕੇ ਉਹਨੂੰ ਮੁੰਡੇ ਨੂੰ ਗੋਲੀ ਮਾਰਤੀ ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਖਿੱਦੀ ਕਰਦੇ ਹਾਂ ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ ਇਹ ਚਾਂਦੀ ਹੋਣੀ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਇਹ ਸਰਪੰਚੀ ਦੇ ਇਲੈਕਸ਼ਨ ਜੋ ਪੰਚਾਇਤ ਇਲੈਕਸ਼ਨ ਹੈ ਇਹਦੇ ਵਿੱਚ ਜਣੀ ਕਿ ਸੁਖਾਵਾਂ ਰਹਿ ਸਕੇ ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤ ਮੂਡ ਵਕ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ ਦੂਜੀ ਗੱਲ ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ ਤਾਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਉਹਨਾਂ ਨੂੰ ਥ੍ਰੈਟ ਦੇਣੇ ਇਹਨਾਂ ਦੀ ਆਮ ਜੀ ਗੱਲ ਸੀ ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ 25 ਦਿਨ ਪਹਿਲਾਂ 20 25 ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਲੇ ਕਰਨੀ ਸੀ ਉਹ ਤਾਂ ਨਾ ਤਰਲੋਚਨ ਸਿੰਘ ਡੀਸੀ ਸੀ ਉਹਨੂੰ ਵੀ ਅਕਾਲੀ ਦਲ ਦੇ ਇੱਕ ਕੱਠਤ ਵਰਕਰ ਨੇ ਸ਼ਰੇਆਮ ਜਾਨੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਹੈ ਔਰ ਇਹ ਸਾਡੇ ਜੋ ਐਮਐਲਏ ਸਾਹਿਬ ਨੇ ਉਥੋਂ ਗੋਲਦੀ ਕੰਬੋਜ ਜੀ ਉਹ ਮੇਰੇ ਨਾਲ ਨੇ ਇਸ ਸਮੇਂ ਖੜੇ ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰਵਾਲਵਰ ਨਾਲ ਗੋਲੀ ਮਾਰੀ ਹੈ ਇਹਨਾਂ ਦੇ ਉਹਦਾ ਨਾਮ ਨਰਿੰਕਾ ਨੋਨੀਮਾਨ ਵਜੋਂ ਇਹਨਾਂ ਨੇ ਦੱਸਿਆ ਤੇ ਇਹ ਖੁਦ ਜਾਨੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ ਸੋ ਇਹ ਬੜੀ ਮੰਦ ਭਾਗੀ ਘਟਨਾ ਹੈ ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਨੀ ਕਿ ਡੈਮੋਕਰੇਸੀ ਦੇ ਉੱਤੇ ਕਾਲਾ ਧੱਬਾ ਹੈ ਇਹ ਬਲੈਕ 스ਪੌਟ ਹੈ ਔਰ ਅਸੀਂ ਹੁਣ ਜਦੋਂ ਮੈਂ ਉਰੇ ਡੀਐਮਸੀ ਦੇ ਵਿੱਚ ਆਏ ਆ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ ਮੈਂ ਆਇਆ ਉਰੇ ਤੇ ਆਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਪਰਾੜਾ ਉਹਦੇ ਮਦਰ ਨੂੰ ਮਿਲੇ ਉਦੀ ਸੁਪਤਨੀ ਉਹਨੇ ਨੇ ਵਾਈਫ ਭੈਣ ਜੀ ਉਹਨਾਂ ਨੂੰ ਮਿਲੇ ਆ ਮੈਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ ਚਿੰਤਾ ਨਹੀਂ ਕਰਨੀ ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਆ ਆ ਦੇਖੋ ਜਿਹੜੀ ਬੁਲੇਟ ਹੈ ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੇ ਦੇ ਪਾਸੇ ਦੇ ਵਿੱਚ ਟੱਚ ਕੀਤੀ ਆ ਤੇ ਉਹ ਬਾਡੀ ਚ ਫਿਰ ਟਰੈਵਲ ਕਰਕੇ ਗੋਲੀ ਆ ਜਿਹੜੀ ਉਹ ਥੱਲੇ ਦੇ ਪਾਸੇ ਨੂੰ ਗਈ ਆ ਤੇ ਡਾਕਟਰਸ ਨੇ ઓપરેશન થિયેટર ਚ મનદીપરાડ ਨੂੰ ਲੈ ਕੇ ગયે ਨੇ ਉੱਥੇ સર્જરી ਹੋਊਗੀ સર્જરી ਹੋਣ ਤੋਂ ਬਾਅਦ ਪਤਾ ਲੱਗ ਪਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ ਸਰ ਜੀ ਅਸਲਾ ਜਿਹੜਾ ਲੈ ਕੇ ਗਏ ਨੇ ਪੰਚਾਇਤ ਅੱਲੇ ਤਾਂ ਮੋਟਾ ਵੀ ਪੈਣੀ ਹੈ ਤਰ੍ਹਾਂ ਦੀ ਲਾਏ ਮੋਟੋ ਵੀਲੇ ਸਟਾਰਡਿੰਗ ਹੋ ਗਿਆ ਜੀ ਨਹੀਂ ਲੱਗਦਾ ਅਸਲੇ ਜਮ੍ਹਾਂ ਹੋਣੇ ਚਾਹੀਦੇ ਬਿਲਕੁਲ ਦੇਖੋ ਗੱਲ ਇਦਾਂ ਹੈ ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ ਮੈਂ ਪਹਿਲਾਂ ਵੀ ਕਿਹਾ ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁੱਲ ਰੱਖਣਾ ਚਾਹੀਦਾ ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਆਂ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਆਹੀ ਜੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ ਇਹ ਇਲੈਕਸ਼ਨ ਹੈ ਜਿਹੜੀ ਪੀਸਫੁੱਲ ਤਰੀਕੇ ਨਾਲ ਕਰੋ ਡੈਮੋਕਰੈਟਿਕ ਰਾਈਟ ਆ ਹਰੇਕ ਦਾ ਵੱਡੇ ਦਾ ਛੋਟੇ ਦਾ ਹਰੇਕ ਦਾ ਰਾਈਟ ਆ ਇਹ ਇਲੈਕਸ਼ਨ ਲੜਨਾ ਜੇ ਇੱਕ ਆਮ ਘਰ ਦੇ ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ ਤਾਂ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ ਇਹਨਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਰਾਸ ਨਹੀਂ ਆਈ ਤਾਂ ਇਹਨਾਂ ਨੇ ਜਾਨੀ ਕਿ ਇਸ ਤਰ੍ਹਾਂ ਦਾ ਘਨੋਨਾ ਕਤਮ ਜੋ ਚੱਕਿਆ ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ ਗੱਲ ਨੂੰ ਸਾਡਾ ਡਿਪਾਰਟਮੈਂਟ ਹੈ ਕਿ ਜੇ ਅਸਲੇ ਕੰਨ ਜਮਾ ਹੋ ਜਾਂਦੇ ਸ਼ਾਇਦ ਇਹ ਹਲ 9:00 ਵਜੇ ਨਾ ਪਹੁੰਚਦੀ ਬਿਲਕੁਲ ਦੇਖੋ ਅਸੀਂ ਇਸ ਗੱਲ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਇਹ ਜਾਨੀ ਕਿ ਜੇ ਕੋਏ ਨੇ ਅਸਲੇ ਜਮਾ ਕਾਫੀ ਹੱਦ ਤੱਕ ਵੱਡੇ ਲੈਵਲ ਤੇ ਅਸਲੇ ਜਮਾ ਹੋਏ ਨੇ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸਲੇ ਜਮਾ ਕਰਾਉਣ ਨੂੰ ਆ ਜਿੱਥੇ ਕਿਤੇ ਆਹੀ ਜੇ ਜਿਹੜੇ ਬੰਦੇ ਜਿਨ੍ਹਾਂ ਨੇ ਨਹੀਂ ਜਮਾ ਕਰਾਏ ਜਿੱਥੇ ਇਹਨਾਂ ਨੇ ਐਡੀ ਵੱਡੀ ਕਤਾਈ ਕੀਤੀ ਹੈ ਗਲਤੀ ਕੀਤੀ ਹੈ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਜਾਨੀ ਕਿ ਕਾਨੂੰਨੀ ਕਾਰਵਾਈ ਸਰਕਾਰ ਤੋਂ ਵੋਟਾਂ ਵੀ ਪੈਣੀਆਂ ਨੇ ਉਸ ਤੋਂ ਬਾਅਦ ਸੱਤੀ ਹੁਣ ਕੀਤੀ ਜਾਵੇਗੀ ਹੋਰ ਵਧਾਈ ਜਾਵੇਗੀ ਤਾਂ ਜੋ ਅਜਿਹੀ ਘਟਨਾਵਾਂ ਮੰਨ ਲਓ ਬਿਲਕੁਲ ਦੇਖੋ ਜਿਹੜਾ ਪ੍ਰਸ਼ਾਸਨ ਹੈ ਆਪਣੇ ਆਨ ਤੋਸ ਹੈ ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤੈਦੀ ਨਾਲ ਲੱਗਿਆ ਹੋਇਆ ਹੈ ਪਰ ਜਣੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਣੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ ਹੈ ਜੇ ਕਿਸੇ ਦੀ ਇੰਟੈਂਸ਼ਨ ਨੇ ਮਾੜੀ ਹੈ ਕਸਰੀ ਸੋਚ ਹੀ ਆਹੀ ਜੀ ਹੈ ਕਿ ਉਹ ਬੀਡੀਪੀਓ ਦਫਤਰ ਦੇ ਅੰਦਰ ਜਾਨੀ ਕਿ ਆਪਣੀ ਸਰਵਿਸ ਰਵਲਵਰ ਨਾਲ ਡੱਕਣਾਉਣਾ ਕੰਮ ਕਰਦਾ ਤੇ ਬਹੁਤ ਹੀ ਨੰਨਣਯੋਗਾ ਠੀਕ ਸਰ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੇਕਰ ਲੈ ਕੇ ਜਾਂਦਾ ਕੋਈ ਤਾਂ ਲੱਗਦਾ ਕਿ ਜਾਂਚ ਨਹੀਂ ਹੋਈ ਕਿ ਸ਼ੁਰੂਆਤ ਤੋਂ ਉਹ ਲੈ ਕੇ ਚੱਲਾ ਜਾ ਏਦਾਂ ਲੈ ਕੇ ਚਲੇ ਗਏ ਜੀ ਅੰਦਰ ਦੇਖੋ ਆਮ ਤੌਰ ਤੇ ਜਿਹੜੇ ਸਰਕਾਰੀ ਦਫਤਰ ਹੁੰਦੇ ਨੇ ਆਮ ਤੌਰ ਤੇ ਸਰਕਾਰੀ ਦਫਤਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਖਾਸ ਜਾਨੀ ਕਿ ਚੈਕਿੰਗ ਨਹੀਂ ਕੀਤੀ ਕਿਉਂਕਿ ਪਬਲਿਕ ਦੇ ਦਫਤਰ ਹੁੰਦੇ ਨੇ ਪਬਲਿਕ ਦੇ ਦਫਤਰ ਨੇ ਪਬਲਿਕ ਦੇ ਦਫਤਰਾਂ ਦੇ ਵਿੱਚ ਆਮ ਪਬਲਿਕ ਆਂਦੀ ਜਾਂਦੀ ਰਹਦੀ ਹੈ ਸੋ ਇਸ ਕਰਕੇ ਇਹ ਜਿਹੜੀ ਦੇਖਣਾ ਦੇਖੋ ਉੱਥੇ ਡਾਕੂਮੈਂਟ ਚੈੱਕ ਹੋ ਰਹੇ ਨੇ ਡੀਪੀਓਸ ਅਧਿਕਾਰੀ ਵੀ ਬੈਠੇ ਨੇ ਕਿਉਂਕਿ ਕੱਲ ਵੀ ਕਈ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ ਦੇਖੋ ਸ਼ਰਾਰਤੀ ਬੰਦਾ ਕੁਝ ਦੇ ਦੇ ਸ਼ਰਾਰਤੀ ਜੀ ਨੇ ਸ਼ਰਾਰਤ ਕਰਨੀ ਹੈ ਜਿਹਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਸੋ ਇਸ ਕਰਕੇ ਮੈਂ ਤਾਂ ਪਹਿਲਾਂ ਕਿਹਾ ਵੀ ਇਹ ਨਿੰਦਣ ਯੋਗ ਕਾਟਿਲ ਸਾਹਿਬ ਇਹਦੇ ਵਿੱਚ ਸੁਣਨ ਲੈਣਗੇ ਬਿਲਕੁਲ ਉਹਨੇ ਲੈ ਲਿਆ ਜੀ ਆਲਰੇਡੀ ਸੰਕੇਨ ਲੈ ਰਿਹਾ ਸੀ ਐਸ ਸੀ ਐਮ ਸਾਹਿਬ ਦੇ ਸੰਕੇਨ ਲੱਤੇ ਤੋਂ ਉਹਨਾਂ ਨੇ ਇਮੀਡੀਏਟਲੀ ਮੈਨੂੰ ਇਸ ਗੱਲ ਦੀ ਡਿਊਟੀ ਲਗਾਈ ਸੀ ਸੋ ਮੈਂ ਉਰੇ ਪਹੁੰਚੇ ਆ ਅਸਾ ਸਰ ਲੋਕਾਂ ਨੂੰ ਕੀ ਅਪੀਲ ਆ ਜੀ ਸਰ ਬਸ ਸਰ ਦੇਖੋ ਇਹ ਮੌਕਾ ਅਪੀਲ ਦਾ ਨਹੀਂ ਇਹ ਮੈਂ ਦੇਖੀ ਠੀਕ ਹੈ ਜੀ